ਲਓ ਜੀ, Noor ਦੇ ਘਰ ਨੂੰ ਹੋ ਰਿਹਾ ਰੰਗ ਤੇ ਵਾਲ ਪੱਟੀ ਦਾ ਕੰਮ ਤਕਰੀਬਨ ਬਸ ਫਰੰਟ ਤੇ ਰਹਿ ਗਿਆ, ਅੰਦਰ ਸਾਰੇ ਕਮਰਿਆਂ 'ਚ ਨਿਬੜ ਗਿਆ। ਹੁਣ ਰੌਲਾ ਬਸ ਕੱਲੇ ਰੰਗ ਦਾ ਪੈ ਰਿਹਾ। ਬਾਈ ਹੁਣੀ ਕਹਿੰਦੇ ਆਹ ਕਰ ਲਾ, ਬਾਈ ਹੁਣੀ ਆਹ ਕਰਦੇ ਕਹਿੰਦੇ ਆਹ ਕਰ ਲਓ, Noor ਕਹਿੰਦੀ ਹੋਰ ਕਰ ਲਓ। ਹੁਣ ਤੁਸੀਂ ਵੀ ਦੱਸੋ, ਹੁਣ ਨੇੜੇ ਆ ਕੇ ਦੱਸ ਸੁੱਖਿਆ।
ਮਾਤਾ, ਮੈਂ ਕਹਿੰਦਾ ਜ਼ਿਆਦਾ
ਆ ਦਿਖਾ ਦੇ ਰੰਗ ਹੈ। ਸਾਰੇ ਭੈਣ ਭਰਾ ਜਿੰਨੇ ਵੀ ਆਪਣੀ ਵੀਡੀਓ ਦੇਖਣਗੇ, ਕਮੈਂਟ ਕਰਕੇ ਦੱਸਿਓ ਵੀ ਆਪਾਂ ਯਾਰ ਕਿਹੜਾ ਰੰਗ ਕਰਾਈਏ, ਅਸੀਂ ਆਪ ਕਨਫਿਊਜ਼ ਹੋਏ ਪਏ ਆ। ਕਿਹੜਾ ਫਾਈਨਲ ਕੀਤਾ ਤੁਸੀਂ? ਹੱਥ ਲਾ ਕੇ ਦੱਸਿਓ ਬਾਈ ਮਾੜਾ ਜਿਹਾ।
Noor ਦੱਸ ਕਿਹੜਾ ਆਪਾਂ ਆ ਕੀਤਾ ਸੀ, ਆ ਸੀ ਕਿ ਆ ਸੀ?
ਕੀਤਾ ਸੀ ਈਸਟਰ ਕਾਰਡ।
ਆਹ ਕੀਤਾ ਇਹਨਾਂ ਨੇ ਫਾਈਨਲ।
ਅੱਛਾ, ਪਹਿਲਾਂ ਆਹ ਕੀਤਾ ਸੀ ਨਾ।
ਹਾਂ, ਤੇ ਹੁਣ ਅਸੀਂ ਚਿੰਤਾ 'ਚ ਫਸੇ ਪਏ ਆ ਵੀ ਕੀ ਕਰੀਏ। ਹੁਣ ਤੁਸੀਂ ਦੱਸੋ ਕਿਹੜੇ ਕਰਨੇ ਤੋਂ ਯਾਰ।
ਅਸੀਂ ਤਾਂ ਤੁਹਾਨੂੰ ਕਹਿੰਦੇ ਵੀ ਇਹ ਵੀ ਠੀਕ ਆ, ਟਰਾਈ ਕਰ ਲਓ, ਪਰ ਅਸੀਂ ਕਹਿੰਦੇ ਵੀ ਥੋੜਾ ਜਿਹਾ ਫਿੱਕਾ ਕਰ ਲਓ ਤੁਸੀਂ। ਮੈਂ ਕਹਿੰਦਾ
ਤੂੰ ਕਿਹੜਾ ਕਰਾਉਣਾ?
ਆਹੋ।
ਉਧਰ ਉਧਰ ਤੂੰ ਦੱਸ ਵੀ ਕਿਹੜਾ ਕਰਾਉਣਾ
ਹਾਂ, ਤੂੰ ਦੱਸ।
ਤੂੰ ਦੱਸ ਦੇ ਜਿਹੜਾ।
ਮੈਂ ਤਾਂ ਆਹ ਸਹੀ ਆ।
ਹੈ, ਨੇੜੇ ਆ ਕੇ ਦਿਖਾ ਦੇ ਵੀ ਕਿਹੜਾ ਵਾ।
ਇਹਨਾਂ ਦੋਨਾਂ ਚ ਕੋਈ।
ਉਹਨਾਂ ਦੀ ਫਿਰ ਇੱਕ ਚੁਆਇਸ ਹੀ ਆ ਤੁਹਾਡੀ ਤਾਂ, ਦੋਵਾਂ ਦੀ ਫਿਰ ਇੱਕ ਹੋ ਗਈ।
ਉਹ ਯਾਰ ਪਤਾ ਚੱਕਰ ਬਾਈ ਕੀ ਪੈ ਰਿਹਾ ਆਹ ਨਾ, ਇੱਥੇ ਬਹੁਤ ਸਾਰੇ ਆਹ ਵਾਹੇ ਹੋਏ ਆ
ਪਤਾ ਨਹੀਂ ਲੱਗਦਾ।
ਆਹਾ Noor ਤਾਂ ਇਹ ਤੇ ਆ ਗਿਆ।
ਤੇ ਹੁਣ ਇਹ ਕਹਿੰਦੇ ਵੀ ਅਸੀਂ ਗੂੜਿਆਂ 'ਚ ਕਰਨਾ, ਬਾਈ ਹੁਣੇ ਕਹਿੰਦੇ ਗੂੜੇ ਨਹੀਂ ਕਰ ਸਕਦੇ
ਨਹੀਂ ਨਹੀਂ, ਇਹ ਫਿੱਕਾ ਹੀ ਆ। Noor ਤਾਂ ਹੁਣ ਇਹਦੇ ਤੇ ਆ ਗਿਆ, ਕਹਿੰਦਾ ਆਹ ਕਰਨਾ।
ਇਹਦੇ ਤੇ।
ਹਾਂ।
ਚੱਲ ਕੋਈ ਨਾ, ਆਪਾਂ ਦੇਖ ਲੈਨੇ ਆ। ਤੇ ਤਕਰੀਬਨ ਜਾਣੀ ਕਿ ਰੌਲਾ ਬਸ ਰੰਗ ਦਾ ਪੈ ਰਿਹਾ। ਇੱਕ ਵਾਰੀ ਮਾੜਾ ਅੰਦਰ ਦਿਖਾ ਦਈਏ ਸੁੱਖਿਆ, ਆ ਜਾ ਅੰਦਰ ਲਿਆ, ਆਹ ਦਿਖਾ ਲਓ, ਆ ਸਾਰਾ ਇੱਧਰ ਅੰਦਰ ਦਿਖਾ ਦਈਏ ਘਰ ਪਹਿਲਾਂ।
ਕੋਈ ਗੱਲ ਨਹੀਂ, ਕੋਈ ਗੱਲ ਆ ਜਾਓ।
ਲਓ ਜੀ, ਆ ਸਾਰਾ ਆਹ ਰਹਿ ਗਿਆ ਫਰੰਟ, ਸਾਰਾ ਨਿਬੜਨ ਵਾਲਾ ਵਾ।
ਬਸ
ਅੰਦਰ ਵੀ ਦਿਖਾਇਆ, ਆ ਜਾ ਅੰਦਰ ਦਿਖਾਇਆ ਸੁੱਖਿਆ, ਆ ਜਾ ਵੀ। ਲਓ ਜੀ, ਤਕਰੀਬਨ ਜਿੰਨਾ ਵਾਲ ਪੱਟੀ ਦਾ ਕੰਮ ਆ ਸਾਰਾ ਬਾਈ ਹੁਣਾਂ ਨੇ ਨਿਬੇੜਤਾ। ਇੱਧਰ ਲਿਆ ਸੁੱਖਿਆ, ਇੱਧਰ ਸਾਰੇ ਕਮਰਿਆਂ ਦੇ ਵਿੱਚ ਨਿਬੜ ਗਿਆ ਵਾਲ ਪੱਟੀ ਦਾ, ਤੇ ਉਧਰ ਵੀ ਦਿਖਾ ਦਈਏ, ਇੱਧਰ ਸਾਰਾ ਨਿਬੇੜਤਾ।
ਆ ਰਸੋਈ ਤੇ
ਹਾਂ, ਤੇ ਇਹ ਆਪਣੇ ਬਾਈ ਹੈਗੇ ਸਾਰੇ ਕਿਸ਼ਨਪੁਰੇ ਤੇ, ਇਹਨਾਂ ਦਾ ਮੇਨ ਠੇਕੇਦਾਰ ਹੈਗਾ ਵਾ। ਆਹ ਬਾਈ ਮਿਲਾ ਦਈਏ ਮਾੜਾ। ਇਹ ਬਾਈ ਹੈਗਾ ਸਾਡਾ ਜੋਬਨ, ਤੇ ਬਾਈ ਦਾ ਪਿੰਡ ਹੈਗਾ ਕਿਸ਼ਨਪੁਰਾ, ਤੇ ਇਹ ਬਾਈ ਨੇ ਠੇਕਾ ਲਿਆ ਹੋਇਆ ਵਾ। ਹੁਣ ਇਹ ਘਾਟੇ 'ਚ ਵੀ ਜਾ ਰਿਹਾ ਥੋੜ੍ਹਾ ਥੋੜ੍ਹਾ, ਲੱਤਾਂ ਵੀ ਦੀਆਂ ਕੰਬਦੀਆਂ।
ਕੋਈ ਨਹੀਂ, ਕੋਈ ਨਹੀਂ ਬਾਈ, ਤੁਹਾਡੇ ਨਾਲ ਹੀ ਆ।
ਤੇ ਆ ਸਾਰਾ ਜਾਣੀ ਕਿ ਵੀ ਤਕਰੀਬਨ ਵਾਲ ਪੱਟੀ ਦਾ ਅੰਦਰ ਨਿਬੜ ਚੁੱਕਾ ਵਾ।
ਆਹ ਰਸੋਈ ਵੀ ਹੋ ਗਈ ਆ।
ਹਾਂ, ਬਾਈ ਵੀ ਸਾਨੂੰ ਟੈਨਸ਼ਨਾਂ 'ਚ ਪਾਈ ਫਿਰਦਾ। ਆ ਜਾ ਬਾਹਰ ਹੀ ਆ ਜਾ ਸੁੱਖਿਆ, ਆ ਜਾਓ ਬਾਹਰ ਆ ਜਾਓ। ਤੇ ਬਾਈ ਸਾਨੂੰ ਪਾਈ ਫਿਰਦਾ ਟੈਨਸ਼ਨਾਂ 'ਚ, ਕਦੇ ਕਹਿ ਦਿੰਦਾ ਪ੍ਰਾਈਮਰ ਕਰ ਲਓ ਤੇ ਕਦੇ ਕਹਿ ਦਿੰਦਾ ਰੰਗ ਕਰ ਲਓ। ਹੁਣ ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਰੰਗ ਕਰੀਏ ਕਿ ਪ੍ਰਾਈਮਰ ਕਰੀਏ। ਹਾਂ ਬਾਈ
ਓਏ ਆਹ ਤਾਂ ਯਾਰ ਊਂ ਫਿੱਕਾ ਜਿਹਾ ਲੱਗਦਾ।
ਆ ਸੋਹਣਾ।
ਹੈਂ,
ਪ੍ਰਾਈਮਰ ਹੁੰਦਾ ਪ੍ਰੋਟੈਕਸ਼ਨ ਵਾਸਤੇ, ਆਪਾਂ
Noor ਦਾ ਡੈਡੀ ਕਹਿੰਦਾ ਫਿੱਕਾ ਵਾਲਾ।
ਹੁਣ ਕਿਹੜਾ ਨਿਬੜਿਆ ਤੁਹਾਡਾ ਫੈਸਲਾ, ਕਿਹੜਾ ਬਈ ਦੱਸੋ?
ਰੰਗ ਕਰਨਾ।
ਆਹ ਵਾਲਾ ਸੋਹਣਾ ਵਾ।
ਤੇ ਇਹੀ ਤਾਂ ਕਹੀ ਜਾਂਦੇ ਉਹ ਫਿਰ।
ਤੇ ਇਹ ਤਾਂ ਵੀਰੇ ਕਹਿੰਦੇ,
ਚੁੱਪ ਚੁੱਪ, ਬੰਦ ਕਰ, ਬੰਦ ਕਰ ਫੋਨ।
ਇਹ ਤਾਂ ਅਸੀਂ ਕਹਿ ਰਹੇ ਆ ਤੇ ਫਿਰ ਵਧੀਆ ਕਿਸੇ ਤੁਸੀਂ ਕਹਿ ਰਹੇ ਹੋ।
ਤੇ ਹੁਣ ਜਨਤਾ ਜਿਵੇਂ
ਆਹ ਤਾਂ ਵੀਰੇ ਕਹਿੰਦੇ ਆ।
ਸਾਈਡ ਤੋਂ ਬਟਨ
ਹੁਣ ਮੈਂ ਕਿਹੜਾ ਫਾਈਨਲ ਕੀਤਾ, ਬਸ ਠੀਕ ਆ ਬਾਈ, ਉਹਨਾਂ ਨੂੰ ਦੱਸ ਦਿਓ ਸਾਰਿਆਂ ਨੂੰ, ਦਿਖਾ ਦਈਏ ਜਿੰਨੇ ਭੈਣ ਭਰਾ ਆਪਣੇ ਨਾਲ ਜੁੜੇ ਆ, ਇਹਨਾਂ ਨੂੰ ਦੱਸ ਦਈਏ ਕਿਹੜਾ ਫਾਈਨਲ ਕੀਤਾ, ਦੱਸੋ ਕਿਹਨਾਂ ਦੀ,
ਇਵਨਿੰਗ ਰੋਜ਼
ਕਿੱਥੇ ਆ? ਕਿਹੜਾ ਕੀਤਾ?
ਆਵੇ ਲਿਖਿਆ ਹੋਇਆ ਇੱਥੇ, ਪੜ੍ਹ ਕੇ ਦੇਖ ਲੈ
ਆ ਵੇ ਪਿਆ ਬਤਾ ਵੇ।
ਕਿਹੜਾ ਦੱਸੋ ਕਿਹਨਾਂ ਦੀ। ਇੱਧਰ ਆਹ ਸੀਗਾ, ਆਹ ਵਾਲਾ
ਕਿਹੜਾ ਸੀ।
ਨਹੀਂ ਨਹੀਂ, ਆ ਇੱਧਰ ਆ ਕੀਤਾ Noor ਨੇ ਆੜ ਇਹ ਕੀਤਾ ਬਲੌਜ਼ਮ, ਡੌਗਵੁੱਡ ਬਲੌਜ਼ਮ।
ਦੱਸ ਦੇ ਇੱਕ ਮਿੰਟ ਸਾਰਿਆਂ ਨੂੰ ਕਿਹੜਾ ਦੱਸ Noor, ਜਲਦੀ ਕਰ। ਆਪਾਂ ਐ ਨਹੀਂ ਕਹਿੰਦੇ ਵੀ ਯਾਰ ਕੋਈ ਮੁੜ ਕੇ ਕੱਲ੍ਹ ਨੂੰ ਗੁੱਸੇ ਹੋ ਜਾਣਾ ਬਈ, ਜਿਵੇਂ ਤੁਸੀਂ ਕਹਤਾ ਆਪਾਂ ਉਹ ਕਰਾ।
ਹਾਂ,
ਇਵਨਿੰਗ ਰੋਜ਼ ਆ ਨੀ ਜ਼ਿਆਦਾ।
ਓਏ ਆ ਜਾਓ ਥੱਲੇ ਉੱਤਰ, ਡਿੱਗਣਾ ਬਈ,
ਪਰੇ ਨਾ ਪਰੇ
ਆ ਨਹੀਂ ਸਹੀ, ਆ ਕਿਵੇਂ ਆ?
ਬੰਦ ਕਰੋ। ਕਿਹੜਾ ਇਹ ਤਾਂ ਬਾਹਲਾ ਗੂੜਾ ਹੋ ਜਾਣਾ।
ਆ ਜਿਹੜਾ ਆਹ ਨਾ ਬਾਹਲਾ ਹੋ ਜਾਊਗਾ।
ਇਹ ਤਾਂ ਬਾਲਾ, ਇਹ ਬੇਸ ਪੇਂਟ ਆ ਜਾਣਾ ਪਰ ਭਾਬੀ, ਇਹ ਬੇਸ ਪੇਂਟ ਆ।
ਇੱਧਰ ਥੋੜਾ, ਇੱਧਰ ਗੱਡੀ ਘੱਟ ਜਾ ਰਹੀ ਹੈ, ਥੋੜਾ ਜਿਹਾ ਹੋਰ ਉਸ ਲੈਵਲ ਨਾਲ ਦੱਸ ਰਹੇ ਆ।
ਅੱਛਾ, ਹਾਂ,
ਨਹੀਂ, ਫਿੱਕੇ ਹੀ ਸੋਹਣੇ
ਤੇ ਇੱਧਰ
ਘੱਟ ਲੱਗੇ
ਲੱਗ ਰਹੇ ਆ ਸਰ, ਫਿੱਕੇ।
ਸਾਡੀ ਥੋੜੀ ਅਸੀਂ ਪੈਸੇ ਲਾਉਣੇ ਤਾਂ ਥੋੜਾ ਦੱਸ ਰਹੇ ਆ।
ਫਿਰ ਇੰਨਾ ਚ ਵੇਖ ਲਓ। ਆਵੇ ਆਵੇ ਆਵੇ
ਓਏ ਅਸੀਂ ਤਾਂ ਯਾਰ ਆਹੀ ਫਾਈਨਲ ਕੀਤਾ ਸੀ, ਹੁਣ ਤੁਸੀਂ ਕਿਹੜਾ ਕੀਤਾ?
ਆ ਬਾਈ, ਬਾਈ ਆ ਤੁਹਾਡੇ ਕੀਤਾ ਹੋਇਆ ਆਪਾਂ ਆਹ ਗੱਲ।
ਹਾਂ ਬਸ ਠੀਕ ਆ, ਆਹ ਠੀਕ ਆ, ਠੀਕ ਆ, ਡਨ।
ਹਾਂ, ਮੈਂ ਕਹਿੰਦਾ ਇਹੀ ਕਰ ਦੋ।
Noor ਕਹਿੰਦਾ ਨਹੀਂ ਇਹ।
ਸਿੱਧਾ ਸਿਆਰ ਧਿਆਨ ਰੱਖੀ ਸੁੱਖਿਆ।
ਸਹੀ ਸੋਹਣਾ ਵੀ ਲੱਗਦਾ ਬਾਈ।
ਜਲਦੀ ਦੱਸੋ ਫਿਰ ਆਪਾਂ ਸਾਰੇ
ਚੱਲ ਯਾਰ, ਬਾਈ ਨੇ ਕਹਿਤਾ, ਕਹਿੰਦਾ ਸਹੀ ਆ, ਬਸ ਸਹੀ ਆ ਫਿਰ।
ਸਾਰੇ ਭੈਣ ਭਰਾ ਜਿਹੜੇ ਮੁੜ ਕੇ ਦਿਖਾਉਣਾ ਰੰਗ
ਆਹ ਫਿਰ ਹੋਰ ਕੀ ਆ।
ਮੈਨੂੰ ਤਾਂ ਲੈਚੀਆਂ ਜਿਹੜੇ ਵਧੀਆ ਲੱਗਦੇ ਸੀ ਆ।
ਕਿਹੜਾ ਫਿਰ ਦੱਸੋ ਯਾਰ। ਇਹ ਤੁਸੀਂ ਨਾ
ਹਾਂ, ਸੋਹਣਾ ਵੀ ਆ, ਪਿਸਤੇ ਕਲਰ ਵੀ ਸੋਹਣਾ ਵਾ। ਹਾਂ,
ਹਾਂ, ਆਹ ਵਧੀਆ ਲੱਗਦੇ ਸੀ ਮੈਨੂੰ ਤਾਂ।
ਸਾਨੂੰ ਟੈਨਸ਼ਨ 'ਚ ਪਾਇਆ ਪਿਆ ਵਾ ਮੁੜ ਕੇ ਕੰਮ।
ਆ ਲੈਚੀਆਂ ਜਿਹੀਆਂ ਅੱਗੇ ਸੋਹਣੇ ਲੱਗਦੇ ਆ।
ਆਹ ਕਰ ਦੋ ਯਾਰ, ਬਸ ਡਨ ਕਰ ਦੋ ਆਹ,
ਆ ਕਰ ਲਓ ਬਸ।
ਹਾਂ,
ਆ
ਬਸ ਡਨ ਕਰ ਦੋ।
ਇਹਨਾਂ ਚੋਂ ਕਰ ਲਓ ਜਿਹੜਾ ਮਰਜ਼ੀ,
ਜੇ
ਆ ਡਨ।
ਇਹਨਾਂ
ਗੱਲ ਸੁਣ ਲਓ,
ਜੇ ਸੋਹਣਾ ਨਾ ਲੱਗਿਆ ਫੇਰ ਵੇਖ ਲੈ, ਤੈਨੂੰ ਫੜ ਲੈਣਾ ਸੀ।
ਤਿੰਨਾਂ ਜਿਹੜਾ ਮਰਜ਼ੀ ਕਰ ਲਓ।
ਨਹੀਂ ਤਾਂ ਤੁਸੀਂ ਆਪਦੀ ਮਰਜ਼ੀ
ਤੈਨੂੰ ਲੈ ਨਹੀਂ
ਹਾਂ, ਲੈ ਜੀਆਂ
ਕਰੋ,
ਜਾਣੇ।
ਤੇਰੀਆਂ ਬਣਾ ਦੇਣੀਆਂ।
ਆਪਦੀ ਮਰਜ਼ੀ ਕਰੋ,
ਆ ਚਾਰਾਂ ਚੋਂ ਜਿਹੜਾ
ਤਕਰੀਬਨ
ਆਪਦੀ ਮਰਜ਼ੀ ਕਰੋ।
ਮਰਜ਼ੀ ਕਰ ਲਓ।
ਹੁਣ ਕਹਿੰਦਾ ਤੂੰ।
ਮੈਂ ਤਾਂ ਹਾਮੀ ਭਰਦਾ ਤੁਹਾਡੇ ਮਗਰ।
ਵਾਲ ਪੱਟੀ ਦਾ ਕੰਮ,
ਆ ਚਾਰਾਂ ਚੋਂ ਜਿਹੜਾ ਮਰਜ਼ੀ ਕਰ ਲਓ।
ਵਾਲ ਪੱਟੀ ਦਾ ਕੰਮ ਅੱਜ ਨਿਬੜ ਜਾਣਾ ਬਾਈ ਹੁਣਾਂ ਦਾ,
ਹਾਂ, ਲੈ।
ਹਾਂ
ਬਸ ਮੇਨ ਕੰਮ ਰੰਗ ਦਾ ਰਹਿ ਜਾਣਾ, ਠੀਕ ਆ। ਤੇ ਹੁਣ ਰੰਗ ਆਪਾਂ ਸਾਰੇ ਭੈਣ ਭਰਾਵਾਂ ਨੂੰ ਦਿਖਾਉਣਾ ਵਾ ਵੀ ਆਪਾਂ ਕਿਹੜਾ ਕਰਾ ਰਹੇ ਆ, ਠੀਕ ਆ।
Dream garden of light,
ਹੁਣ ਇੱਕ ਫਾਈਨਲ ਕਰ ਲਓ ਹੁਣ ਕਿਹੜਾ,
ਆ ਸਹੀ ਹੈ। ਆ ਵਾਲਾ
garden of light, grace.
ਜਲਦੀ ਕਰੋ, ਜਲਦੀ ਜਲਦੀ ਬੋਲੋ, ਜਲਦੀ ਕਰਾਂ ਦੀ ਬਸ।
ਆ ਸਹੀ ਹੈ ਬਸ।
ਉਹ ਨਹੀਂ, ਇਹ ਨਹੀਂ ਫਿਰ।
ਆਹਾ, ਹਾਂ, ਚੱਲ ਪਾਪਾ ਛੇਤੀ ਕਰੋ, ਬੋਲੋ।
ਆਪਾਂ ਤਾਂ ਫਿਰ ਹੁਣ ਬਾਈ ਉਹ ਤਾਂ ਕਹਿੰਦਾ ਉਹੀ ਸਹੀ ਆ।
ਜਲਦਬਾਜ਼ੀ 'ਚ ਕੰਮ ਜਲਦ।
ਛੇਤੀ ਬੋਲੋ, ਤੁਸੀਂ ਦੱਸੋ।
ਨਹੀਂ, ਇਹਨਾਂ ਚ ਵੇਖ ਲਓ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਬਾਈ ਤਾਂ ਕਿਹੜਾ ਕਹਿੰਦੇ, ਬਾਈ ਤੂੰ ਕਿਹੜਾ ਕਹਿੰਦਾ?
ਆ ਬਾਈ ਕਰ ਦੇਣਾ ਮਰਜ਼ੀ ਤੁਸੀਂ ਆਪਦੀ ਕਰੋ।
ਮੇਰੀ ਗੱਲ ਸੁਣੋ। ਮੈਂ ਇੱਕੋ ਗੱਲ ਹੀ ਕਹੂੰਗਾ, ਮੈਂ ਇੱਕੋ ਗੱਲ ਹੀ ਕਹੂੰਗਾ, ਮੈਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ।
ਹਾਂਜੀ ਹਾਂਜੀ।
ਜਿਹੜਾ ਆਪਾਂ ਰੰਗ ਫਾਈਨਲ ਕੀਤਾ ਨਾ, ਰੰਗ ਤੁਹਾਡੇ ਘਰ ਨੂੰ ਉਹੀ ਸੋਹਣਾ ਲੱਗਣਾ, ਸਿੱਧੀ ਜੀ ਗੱਲ ਆ,
ਬਸ ਠੀਕ।
ਬਾਈ ਤੂੰ ਵੀ ਉਹੀ ਕਹਿੰਦਾ?
ਸਹੀ ਆ ਬਾਈ।
ਸਹੀ ਹੈ ਨਾ?
ਬਸ ਸਹੀ ਆ ਯਾਰ, ਬਾਈ ਨੇ
ਕਿਹੜਾ ਸੀਗਾ, ਕਿਹੜਾ ਸੀ ਫਾਈਨਲ?
ਆਹ ਲਓ ਜੀ, ਆਹ ਸੀ, ਇਹ ਆਹ ਵਾਲਾ ਰੰਗ ਫਾਈਨਲ ਕੀਤਾ।
ਆ ਬਾਈ ਨੇ ਆ ਵੀ।
ਆਹ
ਹਾਂ
ਇਹ ਕਿਹੜਾ ਵਾ?
ਕੀ ਇਹਦਾ ਨਾਂ? ਮਿਸਟੀ, ਮਿਸਟੀ ਮਾਨ ਕੀਤਾ ਸੀ ਨਾ ਆਪਾਂ।
ਹਾਂ, ਠੀਕ ਆ,
ਇਹੀ ਕੀਤਾ ਕਿ ਹੋਰ ਕੀਤਾ?
ਆਹ ਦੋਵਾਂ ਚੋਂ
ਇਹੀ ਮੈਂ ਕੀਤਾ, ਮੈਨੂੰ ਪਤਾ। ਹਾਂ
ਆ ਅਸੀਂ ਆ ਕਹਿੰਦੇ ਸੀ, ਤੂੰ ਆ ਕਰਤਾ।
Easter party,
ਨਹੀਂ ਨਹੀਂ, ਆਹ
ਓਏ ਯਾਰ, ਜਦੋਂ ਹੋ ਗਿਆ ਨਾ ਇਹ, ਉਦੋਂ ਸੋਹਣਾ ਲੱਗਣਾ, ਐ ਨਹੀਂ ਸੋਹਣਾ ਲੱਗਣਾ ਇਹ, ਐਂ ਤੈਨੂੰ ਐਂ ਹੀ ਲੱਗੀ ਜਾਣਾ ਇਹ।
Easter party, Easter party,
ਚੱਲ ਠੀਕ ਹੈ।
ਠੀਕ ਆ ਬਈ, ਬਸ
ਬਸ ਠੀਕ ਆ, ਡਨ ਕਰੋ ਯਾਰ।
Easter party ਹੋ ਗਿਆ।
ਠੀਕ ਹੈ ਜੀ। ਆ ਲਓ ਜੀ, ਸਾਰੇ ਭੈਣਾਂ ਭਰਾਵਾਂ ਨੂੰ ਦਿਖਾ ਦਈਏ ਵੀ Noor ਕੇ ਘਰ ਨੂੰ ਆਪਾਂ ਆਹ ਰੰਗ ਕਰਾਉਣ ਲੱਗੇ ਆਹ ਵਾਲਾ, ਠੀਕ ਹੈ ਜੀ, ਆਹ ਵਾਲਾ ਇਹ ਡਨ ਕਰਦਾ ਵਾ।
ਓਕੇ ਓਕੇ।
ਹੁਣ ਵਾਲ ਪੱਟੀ ਦਾ ਤਕਰੀਬਨ ਬਾਈ ਉਹਨਾਂ ਨੇ ਕੰਮ ਨਿਬੇੜਤਾ ਵਾ। ਤੇ ਕਿੱਦਣ ਸ਼ੁਰੂ ਕਰ ਦੇਂਗਾ ਪੇਂਟ ਦਾ ਕੰਮ ਵੀਰੇ?
ਆਪਾਂ ਬਸ ਕੱਲ ਦਾ ਦਿਨ ਰੁਕ ਜਾਓ।
ਹੈਂ,
ਮੈਂ ਬਲਕਿ ਆਪਾਂ ਕਮਰਿਆਂ 'ਚ ਕਰ ਹੀ ਦਿੰਨੇ ਆ, ਵਾਲ ਪੱਟੀ ਹੋ ਗਈ ਆ ਤੇ ਸਮਾਨ ਰੱਖਿਆ ਜਾਊਗਾ, ਸਾਰਾ ਫਾਈਨਲ ਹੋ ਜਾਊਗਾ।
ਇੱਕ ਚ ਕਰਕੇ ਦੋ ਨਾ, ਮੈਂ ਸਮਾਨ ਰੱਖ ਲਊ।
ਆਪਾਂ ਕੱਲ ਨੂੰ ਹੀ ਕਰ ਦਿਆਂਗੇ ਰੰਗ ਦਾ।
ਪਹਿਲਾਂ ਬਾਈ ਨਾਲ ਠੇਕਾ ਸੀਗਾ ਆਪਣਾ ਵਾਲ ਪੱਟੀ ਦਾ, ਪਰ ਹੁਣ ਬਾਈ ਨਾਲ ਕੰਮ ਨਿਬੜ ਗਿਆ। ਬਾਈ ਕਹਿੰਦਾ ਬੂਹੇ ਬਾਰੀਆਂ ਜਿੰਨਾ ਵਾ ਰੰਗ ਪੇਂਟ ਪੂੰਟ ਸਾਰਾ ਕੁਝ ਡਨ ਕਰ ਦੇਣਾ, ਤੇ ਬਾਈ ਨਾ ਬਾਈ ਮੁੱਕਰ ਨਾ ਜਾਵੇ,
ਬਾਈ ਕਹਿੰਦਾ ਮੈਂ ਸਾਰਾ ਹੀ ਕਰਕੇ ਜਾਊਂਗਾ, ਰੰਗ ਵੀ ਕਰਕੇ ਜਾਊਂਗਾ।
ਵਿੱਚੇ ਪੌੜੀ,
ਨਹੀਂ ਕਰਦਾ, ਨਹੀਂ ਮੁੱਕਰਦਾ, ਨਹੀਂ ਮੁੱਕਰਦਾ।
ਬਾਈ ਵੇਰ ਗਿਆ,
ਤੇ ਇਸ ਕਰਕੇ ਸਬੂਤ ਇਕੱਠੇ ਕਰ ਰਹੇ ਆ।
ਵਿੱਚੇ ਪੌੜੀ, ਵਿੱਚੇ ਗੇਟ ਵਾਲਾ।
ਲਓ ਜੀ, ਇੱਕ ਵਾਰੀ ਫੇਰ ਦਿਖਾ ਸਕਿਆ ਆਹ ਵਾਲਾ ਰੰਗ ਬਾਈ
ਬਾਈ ਵੇਰ ਗਿਆ।
ਗੇਟ ਤਾਂ ਕਰਨਾ, ਆ ਗੇਟ ਤਾਂ ਕਰਨਾ ਹੁਣ ਵਿੱਚ।
ਡਨ ਹੋ ਗਿਆ ਬਾਈ ਦਾ, ਠੀਕ ਆ। ਤੇ ਬਸ ਠੀਕ ਆ ਬਾਈ, ਡਨ ਆ, ਠੀਕ ਆ।
ਆ ਗੇਟ ਵੀ ਵਿੱਚ ਆਪਣਾ।
ਸਾਰਾ ਜੰਗਲਾ ਜੁੰਗਲਾ ਸਾਰਾ ਕੁਝ ਕੋਈ ਨਹੀਂ ਛੱਡਣਾ, ਆ ਘੋੜੀਆਂ ਕੂੜੀਆਂ ਸਾਰੀਆਂ ਰੰਗਣੀਆਂ।
ਹਾਂ, ਆਹ
Thank you ਜੀ ਸਾਰੇ ਭੈਣ ਭਰਾਵਾਂ ਦਾ।
ਪੌੜੀ ਵੀ ਆ, ਪੌੜੀ ਵੀ ਆ, ਪੌੜੀ ਵੀ।
ਤੇ ਬਾਕੀ ਜਦੋਂ ਰੰਗ ਕਰਨਗੇ ਬਾਈ ਹੁਣੀ ਤੁਹਾਨੂੰ ਦਿਖਾਈ ਚੱਲਾਂਗੇ ਨਾਲ ਦੀ ਨਾਲ।
ਪੌੜੀ ਵੀ ਆ।
ਧੰਨਵਾਦ ਸਾਰੇ ਭੈਣ ਭਰਾਵਾਂ, ਜਿੰਨੇ ਵੀ ਤੁਸੀਂ ਪਿਆਰ ਕਰਦੇ ਆ, thank you so much.